ਬਾਬਿਓ, ਆਪਾਂ ਨੂੰ ਪਹਿਲਾਂ ਆਪਾਂ ਕਿਸੇ ਨੂੰ ਗੁਰੂ ਹੋਰ ਮੰਨਿਆ ਸੀਗਾ ਵੀ ਇਹਨੂੰ ਗੁਰੂ ਮੰਨਾਂਗੇ, ਉਹ ਬੰਦਾ ਮਤਲਬ ਉਹ ਨਿਕਲ ਗਿਆ ਹੈ ਨਾ, ਆਪਦੇ ਉਹਦੇ ਮਨ 'ਚ ਬੇਈਮਾਨਾ ਹੋ ਗਿਆ, ਪਤਾ ਨਹੀਂ ਕੀ ਚੱਕਰ ਸੀ, ਉਸ ਨੇ ਕੋਈ ਰਾਹ ਨਾ ਦਿੱਤਾ। ਦੂਜਾ ਇੱਕ ਮਿਸਤਰੀ ਮਿਲਿਆ, ਉਹ ਊਂ ਨੀਚ ਸੀਗਾ ਸਾਲਾ, ਚੁਗਲਖੋਰ ਸੀਗਾ ਬੰਦਾ, ਠੀਕ ਆ ਗੱਲ, ਤਾਂ ਆਪਣਾ ਉਹਨੇ ਵੀ ਸਾਥ ਛੱਡਤਾ, ਠੀਕ ਆ। ਬਈ ਮਿਸਤਰੀ ਤੀਜਾ ਬੰਦਾ ਮਿਲਿਆ ਬਾਬਿਓ। ਆਹ ਮੈਂ ਅੱਜ ਇਕੱਲਾ ਸੈਟਿੰਗ ਕਰ ਰਿਹਾ ਗਾ, ਠੀਕ ਆ, ਅਤੇ ਇਕੱਲਾ ਸੈਟਿੰਗ ਕਰ ਰਿਹਾ। ਅਤੇ ਇੱਕ ਹੋਰ ਸੀ ਬੰਦਾ ਬਾਬਿਓ, ਉਹ ਦੇਖੋ ਤੁਹਾਨੂੰ ਦਿਸਦਾ ਹੋਊਗਾ, ਉਹ ਮਸਾਲਾ ਬਣਾ ਰਿਹਾ ਬਾਬਿਓ। ਹੁਣ ਮਤਲਬ ਰੋਕ ਲਾਉਣੀ ਆ, ਰੋਕਾਂ ਲਾਉਣੀਆਂ ਨੇਗੀਆਂ ਹੈ ਨਾ। ਅਤੇ ਅਸੀਂ ਪਲਾਈ ਦਾ ਤਾਂ ਕੰਪਲੀਟ ਕਰ ਚੁੱਕਿਆ ਕੰਮ। ਅਤੇ ਬਾਬਿਓ, ਜੇ ਕੋਈ ਕੰਮ ਹੋਵੇ ਤਾਂ ਆਪਾਂ ਨੂੰ ਦੱਸ ਸਕਦੇ ਆ ਹੈ ਨਾ। ਹੁਣ ਆਪਾਂ ਕੰਮ ਕਰਦੇ ਆਂਗੇ ਬਾਬਿਓ ਧਨੌਲੇ, ਅਤੇ ਪਹਿਲਾਂ ਬਰਨਾਲੇ ਕਰਕੇ ਆਏ ਸੀ ਬਾਬਿਓ। ਉਹ ਬਰਨਾਲੇ ਵਾਲਾ ਠੇਕੇਦਾਰ ਜਾਂ ਊਈਂ ਲੁੱਚਾ ਜਿਹਾ ਸੀ ਸਾਲਾ, ਨੀਚ ਜਿਹਾ ਬੰਦਾ ਸੀਗਾ, ਠੀਕ ਆ ਗੱਲ। ਅਤੇ ਊਂ ਆ ਗੱਲਾਂ ਗੱਲੀਂ ਬਾਤੀਂ ਬਾਹਲਾ ਉਹ ਬਣਦਾ ਸੀ, ਮੇਰੇ ਵਰਗਾ ਕੋਈ ਹੈ ਹੀ ਨਹੀਂ, ਠੀਕ ਆ, ਪਰ ਵਿੱਚ ਉਹਦੇ ਕੁਛ ਹੈ ਨਹੀਂ। ਦੂਜੀ ਗੱਲ ਬਾਬਿਓ, ਜੇ ਕੋਈ ਵੀ ਕੰਮ ਹੋਵੇ ਬਾਬੇ ਚਿਣਾਈ ਦਾ ਆਪਣੇ ਕੋਲੇ ਹੈ ਨਾ, ਮਤਲਬ ਕੋਈ ਕਿਸੇ ਜਗ੍ਹਾ ਪਾਉਣੀ ਹੋਵੇ, ਕੋਈ ਬਾਥਰੂਮ ਪਾਉਣੇ ਹੋਣ, ਕੋਈ ਬਾਗਲ ਮਾਰਨਾ ਹੋਵੇ, ਜਦੋਂ ਮਰਜ਼ੀ ਬਾਬੇ ਸੰਪਰਕ ਕਰ ਲਓ। ਨੰਬਰ 7901760306 ਆ ਬਾਬਿਓ। ਬਾਅਦ ਦੇ ਵਿੱਚੋਂ ਤੁਸੀਂ ਭੱਜੇ ਫਿਰੋਗੇ, ਫਿਰ ਸਾਡੇ ਕੋਲ ਟਾਈਮ ਨਹੀਂ ਮਿਲਣਾ ਹੈ ਨਾ, ਫਿਰ ਤੁਸੀਂ ਸਾਨੂੰ ਪੁੱਛਿਆ ਕਰੋਗੇ ਬਾਬਿਓ। ਅਤੇ ਅਸੀਂ ਕੰਮ ਕਰਕੇ ਰਾਜੀ ਹਾਂ, ਲਵੇ ਲਾਉਣੇ ਪਿੰਡ 'ਚ ਹੋਏ ਤਾਂ ਬਾਹਲੀ ਚੰਗੀ ਗੱਲ ਆ, ਠੀਕ ਆ। ਜੇ ਕਿਸੇ ਦਾ ਵੀ ਕੰਮ ਹੋਵੇ ਬਾਬਿਓ, ਕੋਈ ਮਤਲਬ ਚਾਹੀਦਾ ਹੋਵੇ, ਆਪਾਂ ਨੂੰ ਜਦੋਂ ਮਰਜ਼ੀ ਦੱਸ ਸਕਦਾ ਬਾਬਿਓ, ਆਪਾਂ ਟਾਈਮ ਰੱਖ ਸਕਦੇ ਹੈਗੇ। ਵੀ ਐਂ ਤਾਂ ਨਹੀਂ ਕਹੇ ਵੀ ਕੱਲ੍ਹ ਨੂੰ ਆ ਜਾ, ਐਂ ਟਾਈਮ ਨਹੀਂ ਹੈਗਾ, ਊਂ ਆਪਾਂ ਟਾਈਮ ਕੱਢ ਸਕਦੇ ਹੈਗੇ, ਠੀਕ ਆ ਬਾਬਿਓ। ਅਤੇ ਗਿਆਨੀ, ਗਿਆਨੀ ਬਾਬੇ, ਉਹ ਜਿਹੜਾ ਬੰਦਾ ਗਿਆਨੀ ਆ, ਗੁਰਸਿੱਖ ਬੰਦਾ, ਉਹ ਬੰਦਾ ਥੋੜ੍ਹਾ ਜਿਹਾ ਉੱਚਾ ਸੁਣਦਾ। ਗਿਆਨੀ, ਉਰੇ ਆ। ਹੈਂ? ਹਾਂ ਹਾਂ, ਬਹੁਤ ਨੇ ਇੱਟਾਂ, ਉਰੇ ਆ। ਬਾਬੇ, ਉਹ ਅਸੀਂ ਆਹ ਕੰਪਲੀਟ ਕਰ ਰਹੇ ਹਾਂਗੇ ਹੈ ਨਾ, ਮਿਸਤਰੀ ਮਤਲਬ ਉਹ ਕਰਕੇ ਛੱਡ ਗਿਆ, ਦੱਸ ਗਿਆ ਮੈਨੂੰ ਸਾਰਾ ਕੁਛ, ਬਾਕੀ ਮੈਂ ਜਾਣਦਾ ਬਾਬਿਓ। ਆਪਣਾ ਕੰਮ ਚੱਲਦਾ ਨਾ ਬਾਬਿਓ? ਕਿਵੇਂ ਗਿਆਨੀ, ਠੀਕ ਆ? ਠੀਕ ਹੈ?
ਕੌਣ ਆ?
ਤੂੰ ਠੀਕ ਆ?
ਹਾਂ, ਠੀਕ ਆ, ਤੂੰ ਦੱਸ।
ਆਪਣਾ ਕੰਮ ਚੱਲਦਾ ਨਾ ਉਰੇ?
ਹਾਂ, ਚੱਲੀ ਜਾਂਦਾ ਵਧੀਆ।
ਕਹਿ ਦੇ ਵੀਰਾਂ ਨੂੰ, ਕਹਿ ਜੇ ਕਿਸੇ ਨੂੰ ਬਈ ਮਿਸਤਰੀ ਦੇ ਕੰਮ ਦੀ ਲੋੜ ਆ ਤਾਂ ਦੱਸ ਦਿਓ ਕਿ ਸਾਨੂੰ।
ਠੀਕ ਹੈ। ਉਹ ਭਾਈ, ਜੇ ਕੋਈ ਲੋੜ ਆ ਕਹਿੰਦੇ ਸਾਨੂੰ ਦੱਸ ਦੇ, ਅਸੀਂ ਆਪ ਆਵਾਂਗੇ ਜਾਵਾਂਗੇ ਕਿਤੇ, ਠੀਕ ਹੈ ਨਾ?
ਹਾਂ ਹਾਂ ਹਾਂ, ਮੈਂ ਮਿਸਤਰੀ ਦਾ ਕੰਮ ਕਰਨ ਲੱਗਿਆ ਹੈਗਾ, ਸਿੱਖ ਗਿਆ ਬਾਬੇ ਲਗਭਗ ਮੈਂ।
ਠੀਕ ਹੈ। ਤੇ ਜੇ ਕਿਸੇ ਦਾ ਕੰਮ ਹੋਵੇ ਤਾਂ ਆਪਾਂ ਟਾਈਮ ਰੱਖ ਸਕਦੇ ਆਂਗੇ, ਠੀਕ ਆ, ਕੱਢ ਸਕਦੇ ਆਂਗੇ। ਠੀਕ ਆ ਬਾਬੇ, ਫੁੱਲ ਸਪੋਰਟ ਕਰਿਓ।
ਸਾਨੂੰ ਪਹਿਲਾਂ ਤਾਂ ਦੋ ਦਿਨ ਪਹਿਲਾਂ ਇਤਲਾਹ ਕਰੇ।
ਹਾਂ, 2 ਦਿਨ, 4 ਦਿਨ, 5 ਦਿਨ ਆਪਣੇ ਕੋਲ ਕੰਮ ਹੈਗਾ ਹਜੇ ਨਾ।
ਹਾਂ, ਕਿਤੇ ਮੌਕੇ ਤੇ ਕਦੇ ਵੀ ਆ ਜਾਓ ਭਾਈ ਕਿਤੇ ਫਿਰ।
ਹਾਂ, ਹਾਂ, ਠੀਕ ਆ। ਤੇ ਸਪੋਰਟ ਕਰਿਓ ਬਾਬੇ, ਆਹ ਸੈਟਿੰਗ ਕਰ ਰਹੇ ਹਾਂਗੇ, ਠੀਕ ਆ। ਦੇਖ ਲਓ ਏਰੀਆ ਕਿ ਕੱਲ੍ਹ ਨੂੰ ਲਗਭਗ ਲੈਂਟਰ ਪਾ ਦਿਆਂਗੇ। ਤੇ ਠੀਕ ਆ ਬਾਬੇ, ਕਹ ਸਪੋਰਟ ਕਰ ਦਿਓ ਬਾਈ।
ਨੈੱਟ ਤੇ ਚਾੜ੍ਹ ਦਿਓ ਕਦੇ।
ਕਹ ਸਪੋਰਟ ਕਰ ਦਿਓ।
ਹਾਂ, ਸਪੋਰਟ ਕਰ ਦਿਓ ਵੀਰੇ ਸਾਡੀ ਐਸਾ। ਹਾਂ, ਅਸੀਂ ਕੰਮ ਧੰਦੇ ਵਾਲੇ ਬੰਦੇ ਆਂਗੇ।
ਗੁਰਸਿੱਖ ਬੰਦੇ ਆਂਗੇ।
ਹਾਂ, ਕੋਈ ਖਾਣਾ ਨਹੀਂ ਪੀਣਾ, ਨਸ਼ਾ ਨਹੀਂ ਪੱਤਾ ਨਹੀਂ ਕਰਨਾ ਕੋਈ।
ਹਾਂ, ਆਪਾਂ ਵੀ ਨਹੀਂ ਕੋਈ ਕਰਦੇ, ਆਪਾਂ ਵੀ ਮਤਲਬ ਮੈਂ ਵੀ ਪਹਿਲਾਂ ਅੰਮ੍ਰਿਤ ਛਕਿਆ ਹੋਇਆ ਸੀ ਮੇਰਾ, ਆਪਾਂ ਉਸ ਬਾਣੇ ਦੇ ਵਿੱਚ ਆ ਰਹੇ ਹਾਂਗੇ, ਠੀਕ ਆ।
ਵੈਸ਼ਨੂੰ ਬੰਦੇ ਹੈਗੇ ਸੀ।
ਹਾਂ, ਚਲੋ ਠੀਕ ਆ ਬਾਬੇ, ਕਰ ਦਿਓ ਸਪੋਰਟ ਫੁੱਲ ਰੱਜ ਕੇ, ਓਕੇ।